ਦੇ ਵਿੱਚ ਵੰਦੇ ਭਾਰਤ ਐਕਸਪ੍ਰੈਸ ਦਾ ਸਟਾਪੇਜ ਜਿਹੜਾ ਹੈ ਉਹ ਦਿੱਤਾ ਗਿਆ ਹੈਗਾ ਹੈ, ਜਿਸ ਨੂੰ ਲੈ ਕੇ ਇਸ ਵਕਤ ਕ੍ਰੈਡਿਟ ਵਾਰ ਜਿਹੜੀ ਹੈ ਉਹ ਛਿੜੀ ਹੋਈ ਹੈ।
ਥੋੜੀ ਉਰੇ ਹੋ ਜੀ ਯਾਰ ਬਾਤ।
ਇੱਕ ਪਾਸੇ ਬੀਜੇਪੀ ਜਿਹੜੀ ਹੈ ਉਸਨੇ ਸਟੇਜ ਲਗਾਇਆ ਹੋਇਆ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਵੰਦੇ ਭਾਰਤ ਦੇ ਸਵਾਗਤ ਦੇ ਲਈ ਅ, ਪਹੁੰਚੇ ਹੋਏ ਨੇ। ਸੁਸ਼ੀਲ ਅ, ਸੁਸ਼ੀਲ ਕੁਮਾਰ ਰਿੰਕੂ ਹੋਰਾ ਜਿਹੜੇ ਨੇ ਉਹ ਕੁਝ ਹੀ ਸਮੇਂ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚਣਗੇ। ਬਾਕੀ ਹੋਰ ਵੀ ਅ, ਪਾਰਟੀ ਦੇ ਕਾਰਜਕਰਤਾ ਪਹੁੰਚੇ ਨੇ, ਐਮਐਲਏ ਨਾਲ ਨੇ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸ਼ੀਤਲ ਜੀ, ਅ, ਕਹਿੰਦੇ ਪਏ ਨੇ ਕਿ ਕ੍ਰੈਡਿਟ ਵਾਰ ਛਿੜੀ ਹੋਈ ਹੈ, ਬੀਜੇਪੀ ਨੇ ਵੀ ਸਟੇਟ ਲਗਾਇਆ ਤੇ ਆਮ ਆਦਮੀ ਆਮ ਆਦਮੀ ਪਾਰਟੀ ਨੇ ਵੀ। ਤੁਹਾਨੂੰ ਕੀ ਲੱਗਦਾ ਹੈ ਕ੍ਰੈਡਿਟ ਵਾਰ ਕਿਹੋ ਕਿਹੋ ਜਿਹੀ ਹੈ?
ਸਭ ਤੋਂ ਪਹਿਲੇ ਮੈਂ ਜਲੰਧਰ ਦੇ ਲੋਕਾਂ ਨੂੰ ਔਰ ਦੁਆਬੇ ਦੇ ਲੋਕਾਂ ਨੂੰ ਸ਼ੁਭਕਾਮਨਾ ਦੇਣਾ ਚਾਹੁੰਦਾ। ਇਹ ਕ੍ਰੈਡਿਟ ਵਾਰ ਦੇ ਵਿੱਚ ਇਹ ਜਿਹੜਾ ਇਹ ਉਹਨਾਂ ਦਾ ਇਲੈਕਸ਼ਨ ਦਾ ਸਮੇਂ ਦੇ ਕਰਕੇ ਇਹ ਉਹਨਾਂ ਲੋਕਾਂ ਦੇ ਇਹ ਤੰਗੀ ਹੈ। ਇਸ ਕਰਕੇ ਕੋਈ ਵੀ ਉਹਨਾਂ ਦੀ ਸਟੇਜ ਨਹੀਂ ਹੈ, ਉਹ ਗੌਰਮੈਂਟ ਦੀ ਸਟੇਜ ਹੈ। ਗੌਰਮੈਂਟ ਅਗਰ ਪੰਜਾਬ ਦੇ ਵਿੱਚ ਅੱਜ ਜਲੰ- ਜਲੰਧਰ ਦਾ ਸਟੇਸ਼ਨ ਹੈ, ਇਹ ਪੰਜਾਬ ਗੌਰਮੈਂਟ ਸਰਕਾਰ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ ਅੱਜ ਉੱਥੇ ਆ ਕੇ ਆਪਣੇ ਆਪ ਨੂੰ ਸ਼ੋਅ ਕਰਨਾ, ਪਰ ਸਭ ਤੋਂ ਪਹਿਲੇ ਅਸੀਂ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰੀਏ, ਭਾਵੇਂ ਰਾਜ ਸਭਾ ਮੈਂਬਰ ਨੇ ਕਰਾਇਆ, ਭਾਵੇਂ ਕਿਸੇ ਸਾਡੇ ਲੋਕ ਸਭਾ ਮੈਂਬਰ ਦਾ ਅੱਜ ਸੰਯੋਗ ਹੈ, ਪਰ ਅੱਜ ਜਲੰਧਰ ਦੇ ਦੁਆਬੇ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਣ ਵਾਲਾ ਹੈ, ਕਿਉਂਕਿ ਵਪਾਰੀ ਭਾਈਚਾਰੇ ਨੂੰ ਇਸ ਟ੍ਰੇਨ ਦਾ ਬਹੁਤ ਫਾਇਦਾ ਹੋਏਗਾ। ਸਮੇਂ ਦੀ ਬਚਤ, ਸਮੇਂ ਦੀ ਬਚਤ, ਉਸ ਤੋਂ ਬਾਅਦ ਜਿਹੜਾ ਵਪਾਰ ਵਧੇਗਾ ਇਸ ਟ੍ਰੇਨ ਦੇ ਕਰਕੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੂਰੇ ਜਲੰਧਰ ਵਾਸੀਆਂ ਨੂੰ, ਦੁਆਬੇ ਵਾਸੀਆਂ ਨੂੰ ਸ਼ੁਭਕਾਮਨਾ ਦਿੰਦਾ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਇਹ ਬੜਾ ਹੀ ਖੁਸ਼ੀਆਂ ਭਰਿਆ।
ਅੱਜ ਇੱਕ ਤਾਂ ਅ, ਜਲੰਧਰ ਦੇ ਵਿੱਚ ਪਹਿਲਾਂ ਤਾਂ ਸਟੋਪੇਜ ਨਹੀਂ ਸੀਗਾ, ਅ, ਸੁਸ਼ੀਲ ਕੁਮਾਰ ਰਿੰਕੂ ਹੋਰ ਜਾ ਕੇ ਰੇਲ ਮੰਤਰੀ ਦੇ ਨਾਲ ਮੁਲਾਕਾਤ ਹੁੰਦੀ ਹੈ ਜਿਹੜਾ ਹੈ, ਉਸ ਤੋਂ ਬਾਅਦ ਸਟਾਪੇਜ ਜਲੰਧਰ ਦਾ ਮਿਲ ਜਾਂਦਾ ਹੈ। ਜਲੰਧਰ ਦੇ ਲੋਕਾਂ ਦੇ ਵਿੱਚ ਖੁਸ਼ੀ ਤਾਂ ਬਹੁਤ ਹੈ, ਪਰ ਕਿਤੇ ਨਾ ਕਿਤੇ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਇਹਨਾਂ ਵੱਲੋਂ ਕ੍ਰੈਡਿਟ ਵਾਰ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਉਹ ਕਰ ਰਹੇ ਨੇ, ਕਿਵੇਂ? ਅ,
ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ, ਅਸੀਂ ਉਹਨਾਂ ਦੇ ਖਿਲਾਫ ਨਹੀਂ ਬੋਲਦੇ, ਪਰ ਇਹਦਾ ਮਤਲਬ ਜੀ ਲੋਕਾਂ ਨੂੰ ਜਿਹੜਾ ਬੈਨੀਫਿਟ ਮਿਲਿਆ ਅੱਜ ਅੱਜ ਦੇ ਦਿਨ, ਸਾਨੂੰ ਸਾਰਿਆਂ ਨੂੰ ਅੱਜ ਪੰਜਾਬ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੀਦਾ। ਇਹ ਕ੍ਰੈਡਿਟ ਵਾਰ ਦੇ ਚੱਕਰ 'ਚ ਫਿਰ ਉਹਨਾਂ ਨੇ ਪਿਛਲੇ ਨੌਂ ਸਾਲ ਜੀ ਕੋਣ ਚਲਾਈ, ਠੀਕ ਹੈ ਨੀ? ਅੱਜ ਹੀ ਜਿਹੜਾ ਦੋ ਮਹੀਨੇ ਸਰਕਾਰ ਨੂੰ ਰਹਿ ਗਿਆ ਅੱਜ, ਇਸ ਕਰਕੇ ਚਲੋ ਉਹਨਾਂ ਦਾ ਸੰਯੋਗ ਹੈ, ਸਰਕਾਰ ਸੈਂਟਰ ਦੇ ਵਿੱਚ ਉਹਨਾਂ ਦੀ ਹੈ। ਸਾਡੇ ਜਿਹੜੇ ਲੋਕ ਸਭਾ ਮੈਂਬਰ ਆ, ਸਾਡੇ ਰਾਜ ਸਭਾ ਮੈਂਬਰ ਆ, ਉਹਨਾਂ ਨੇ ਇਸ ਚੀਜ਼ ਦੀ ਮੰਗ ਉਠਾਈ ਹੈ, ਕਿਉਂਕਿ ਟ੍ਰੇਨ ਤੇ ਜਿਹੜੀ ਪਹਿਲੇ ਵੀ ਚੱਲ ਰਹੀ ਹੈ, ਪਹਿਲੇ ਦਿੱਲੀ ਤੋਂ ਕਟਰਾ ਚੱਲਦੀ ਹੈ, ਉਹਦਾ ਕੈਂਟ ਸਟੇਸ਼ਨ ਤੇ ਜਿਹੜਾ ਸਟਾਪ ਨਹੀਂ ਹੈ। ਸਾਨੂੰ ਨਵੀਂ ਟ੍ਰੇਨ ਦੇਣ ਦੇ ਬਾਅਦ ਜਿਹੜਾ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਚੱਲੀ ਹੈ, ਜਲੰਧਰ ਦੇ ਲੋਕਾਂ ਨੂੰ, ਦੁਆਬੇ ਦੇ ਲੋਕਾਂ ਨੂੰ ਇਸ ਟ੍ਰੇਨ ਦਾ ਬਹੁਤ ਬੈਨੀਫਿਟ ਹੋਏਗਾ। ਮੈਂ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਤੇ ਬੈਠੇ ਆ, ਖੜੇ ਆ, ਕਿਉਂਕਿ ਆਪਣੇ ਲੀਡਰਾਂ ਦਾ ਇੰਤਜ਼ਾਰ ਕਰ ਰਹੇ ਆ, ਇਹਨਾਂ ਸਾਰਿਆਂ ਵੱਲੋਂ ਮੈਂ ਜਲੰਧਰ ਔਰ ਦੁਆਬੇ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ।
ਅੱਛਾ, ਸਾਰੀ ਪੂਰੀ ਅ, ਆਮ ਆਦਮੀ ਪਾਰਟੀ ਇੱਥੇ ਖੜੀ ਹੈ, ਤੁਸੀਂ ਵੀ ਕਹਿ ਰਹੇ ਹੋ ਕਿ ਜਿਸ ਮਰਜ਼ੀ ਵੱਲੋਂ ਇਹ ਜਿਹੜਾ ਹੈਗਾ ਹੈ ਸਟਾਪੇਜ ਮਿਲਿਆ ਹੋਵੇ, ਚਾਹੇ ਐਮਪੀ ਵੱਲੋਂ ਹੋਇਆ ਹੋਵੇ, ਚਾਹੇ ਬੀਜੇਪੀ ਦੇ ਕਾਰਜਕਰਤਾ ਵੱਲੋਂ ਹੋਇਆ ਹੋਵੇ, ਫਿਰ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਬੀਜੇਪੀ ਦੀ ਜਿੱਥੇ ਸਟੇ ਲੱਗੀ ਉੱਥੇ ਕਿਉਂ ਨਹੀਂ ਜਾ ਰਹੇ, ਅਲੱਗ ਕਿਉਂ ਖੜੇ ਨੇ?
ਨਹੀਂ, ਉਹ ਸਟੇਜ ਫਿਰ ਬੀਜੇਪੀ ਸਟੇਜ ਨਹੀਂ ਹੈ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਬੀਜੇਪੀ ਦੀ ਸਟੇਜ ਨਹੀਂ ਹੈ, ਉਹ ਗਵਰਨਮੈਂਟ ਰੇਲਵੇ ਦਾ ਪ੍ਰੋਟੋਕੋਲ ਹੈ, ਉਹ ਸਟੇਜ ਹੈ, ਕਿਉਂਕਿ ਉਹ 'ਚ ਸਾਨੂੰ ਵੀ ਇਨਵੀਟੇਸ਼ਨ ਆਇਆ।
ਤੁਸੀਂ ਜਾਣਦੇ ਕਿਉਂ ਨਹੀਂ ਪਏ ਉੱਥੇ?
ਨਹੀਂ, ਉੱਥੇ ਮਤਲਬ ਕਿ ਅਸੀਂ ਜਾ ਰਹੇ ਹੋ, ਸਾਰੇ ਕਾਰਜਕਰਤਾ ਜ਼ਿਆਦਾ, ਉੱਥੇ ਕੁਰਸੀਆਂ ਛੇ ਸੱਤ ਹੈ, ਸਾਡੇ ਹਜ਼ਾਰਾਂ ਕਾਰਜਕਰਤਾ ਆਏ ਹੈ।
ਕਿਉਂਕਿ ਅੱਜ ਜੇ ਅਸੀਂ ਐਮਐਲਏ ਸਾਡੇ ਨਕੋਦਰ ਖੜੇ ਆ, ਸਾਡੇ ਜ਼ਿਲ੍ਹਾ ਪ੍ਰਧਾਨ ਦੋਨੋਂ ਖੜੇ ਆ, ਲੋਕ ਸਭਾ ਖੜੇ ਆ, ਸਾਡੇ ਬਲੋਕ ਪ੍ਰੈਜ਼ੀਡੈਂਟ ਖੜੇ ਆ, ਇੰਨੇ ਲੋਕ ਉੱਥੇ ਨਹੀਂ ਆ ਸਕਦੇ। ਇਸ ਕਰਕੇ ਰੋਡ ਦੇਖੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ। ਸਾਡਾ ਕੋਈ ਉਹਨਾਂ ਨਾਲ ਕੋਈ ਵੈਰ ਨਹੀਂ ਹੈ, ਪਰ ਅੱਜ ਦੇ ਦਿਨ ਦੇ ਉੱਤੇ ਮੈਂ ਚਾਹਨਾ ਕਿ ਸ਼ੁਭ ਕਾਮਨਾ ਜਲੰਧਰ ਦੇ ਜਿਹੜੇ ਲੋਕਾਂ ਨੂੰ ਬੈਨੀਫਿਟ ਮਿਲਿਆ, ਅੱਜ ਦੁਆਬੇ ਦੇ ਲੋਕਾਂ ਨੂੰ ਬੈਨੀਫਿਟ ਮਿਲਿਆ। ਸਾਨੂੰ ਇੱਕ ਆਵਾਜ਼ ਦੇਣੀ ਚਾਹੀਦੀ ਹੈ ਕਿ ਅੱਜ ਧੰਨਵਾਦ ਕਰਨਾ ਚਾਹੀਦਾ। ਅਗਰ ਅੱਜ ਸਾਡਾ ਲੋਕ ਸਭਾ ਮੈਂਬਰ ਆਮ ਆਦਮੀ ਪਾਰਟੀ ਦਾ ਜਲੰਧਰ ਤੋਂ ਚੁਣ ਕੇ ਗਿਆ, ਜੇ ਉਹਨਾਂ ਨੇ ਵੀ ਸਹਿਯੋਗ ਕਰਤਾ, ਕੀ ਹੋ ਗਿਆ? ਮਤਲਬ ਕਿ ਅਗਰ ਇਹ 'ਚ ਸਾਰਿਆਂ ਦਾ ਸਹਿਯੋਗ ਕਹਿ ਰਹੇ ਆ, ਪਰ ਇਹ ਨਾ ਕਰੀਏ ਕਿ ਉਹ ਕੱਲੀ ਸਟੇ ਲਗਾ ਕੇ ਆਪਣਾ ਜੋ ਮਰਜ਼ੀ ਕਹਿਣ। ਅੱਜ ਦੇ ਜਿਹੜੇ ਵਪਾਰੀ ਭਾਈਚਾਰੇ ਨੂੰ, ਦੁਆਬੇ ਦੇ ਬਿਜ਼ਨਸਮੈਨ ਨੂੰ ਬਹੁਤ ਬੈਨੀਫਿਟ ਹੋਇਆ ਟ੍ਰੇਨ।
ਮੈਮ, ਪਹਿਲਾਂ ਤਾਂ ਸਟਾਪੇਜ ਜਲੰਧਰ ਦੇ ਕੈਂਟ ਦੇ ਸਟੇਸ਼ਨ ਦੇ ਵਿੱਚ ਮਿਲਿਆ ਹੈ, ਉਸ ਬਾਰੇ ਅ, ਤੁਹਾਡਾ ਕੀ?
ਅ, ਸਾਡੇ ਵਾਸਤੇ ਅੱਜ ਇਹ ਇੱਕ ਕਹਿ ਲਓ ਕਿ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੈ, ਸਾਰੇ ਦੁਆਬੇ ਨੂੰ, ਜਲੰਧਰ ਸ਼ਹਿਰ ਨੂੰ, ਵਪਾਰੀ ਵਰਗ ਨੂੰ, ਆਮ ਲੋਕਾਂ ਨੂੰ। ਅ, ਆਮ ਆਦਮੀ ਪਾਰਟੀ ਹਮੇਸ਼ਾ ਹਰ ਇੱਕ ਵਰਗ ਦਾ ਖਿਆਲ ਰੱਖਦੀ ਹੈ। ਹਰ ਇੱਕ ਵਰਗ ਦਾ ਖਿਆਲ ਰੱਖਦੇ ਹੋਏ ਸਾਡੇ ਮਾਨਯੋਗ ਐਮਪੀ ਸਰਦਾਰ ਸ਼੍ਰੀ ਸੁਸ਼ੀਲ ਰਿੰਕੂ ਜੀ ਨੇ ਅ, ਜਿਹੜੇ ਰੇਲਵੇ ਮੰਤਰੀ ਸਾਹਿਬ ਨੂੰ ਮਿਲੇ ਆ, ਮਿਲਣ ਤੋਂ ਬਾਅਦ ਇਹ ਡਿਸੀਜਨ ਜਿਹੜਾ ਕੇਂਦਰ ਸਰਕਾਰ ਨੇ ਲਿਆ। ਉਸ ਤੋਂ ਬਾਅਦ ਉਹਨਾਂ ਨੇ ਕੋਈ ਆਪਣਾ ਪੋਲੀਟੀਕਲ ਆਪਣਾ ਵੀ ਏਜੰਡਾ ਰੱਖਿਆ ਹੁੰਦਾ ਹੈ, ਕਿਉਂਕਿ ਹਰ ਇੱਕ ਪੋਲੀਟੀਕਲ ਪਾਰਟੀ ਆਪਣਾ ਏਜੰਡਾ ਰੱਖਦੀ ਹੈ, ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਅ, ਜਲੰਧਰ ਤੋਂ ਐਮਪੀ ਸਾਹਿਬ ਦੀ ਕੋਸ਼ਿਸ਼ ਦੇ ਨਾਲ ਇਸ ਇਸ ਗੱਲ ਨੂੰ ਬੂਰ ਪਿਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਲੋਕਾਂ ਨੂੰ, ਵਪਾਰੀ ਵਰਗ ਨੂੰ, ਹਰ ਵਰਗ ਨੂੰ ਅ, ਵੰਦੇ ਭਾਰਤ ਟ੍ਰੇਨ ਦਾ ਜਿਹੜਾ ਉਹ ਫਾਇਦਾ ਹੋਣ ਵਾਲਾ ਔਰ ਸਾਰੇ ਖੁਸ਼ ਨੇ। ਇਸ ਇਸ- ਇਸੇ ਕਰਕੇ ਅਸੀਂ ਅ, ਸਾਡੇ ਅਸੀਂ ਦੋ ਨੰਬਰ ਪਲੇਟਫਾਰਮ ਦੇ ਉੱਤੇ ਦੋ ਨੰਬਰ ਡੱਬਾ ਜਿਹੜਾ ਇੱਥੇ ਪਹੁੰਚਣਾ। ਤੁਸੀਂ ਹੁਣੇ ਸਵਾਲ ਕਰ ਰਹੇ ਸੀ ਅ, ਮਾਨਯੋਗ ਮੈਂਬਰ ਸਾਹਿਬ ਨੂੰ ਕਿ ਜੀ ਤੁਸੀਂ ਉਸ ਸਟੇਜ ਤੇ ਕਿਉਂ ਨਹੀਂ ਹੈ? ਸਟੇਜ ਅੱਜ ਇਹ ਪਲੇਟਫਾਰਮ ਇੱਕ ਆ, ਸਟੇਜ ਇੱਕ ਆ ਔਰ ਜਗ੍ਹਾ ਵੱਖਰੀ ਵੱਖਰੀ ਆ, ਹਰ ਇੱਕ ਬੰਦਾ ਇੱਕ ਸਟੇਜ ਤੇ ਖੜਾ ਨਹੀਂ ਹੋ ਸਕਦਾ। ਸਾਡਾ ਸਟਾਪੇਜ ਜਿਹੜਾ ਨਾ ਉਹ ਇਹੀ ਆ। ਸਾਡਾ ਜਿਹੜੇ ਅ, ਮਾਨਯੋਗ ਐਮਪੀ ਸਾਹਿਬ ਐਸੇ ਸਟਾਪ ਤੇ ਪਹੁੰਚ ਰਹੇ ਆ, ਐਸੇ ਜਗ੍ਹਾ ਤੇ ਪਹੁੰਚ ਰਹੇ ਆ, ਉਹ ਡੱਬਾ ਜਿਹੜਾ ਦੋ ਨੰਬਰ ਉਹ ਇੱਥੇ ਲੱਗਣਾ ਔਰ ਇਹ ਪਲੇਟਫਾਰਮ ਦੋ ਨੰਬਰ ਇਹ ਆ। ਸਾਡੇ ਇੱਥੇ ਖੜੇ ਹੋਣ ਦਾ ਕਾਰਨ ਇਹ ਆ। ਅੱਜ ਸਟੇਜਾਂ ਵੱਖਰੀਆਂ ਵੱਖਰੀਆਂ ਹੋ ਹੋਣ ਜਾਂ ਨਾ ਹੋਣ, ਉਹਨਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਮ ਲੋਕਾਂ ਦੀ ਅਹ, ਜਿਹੜਾ ਵਰਤੋਂ ਦੀ ਚੀਜ਼ ਹੈ, ਆਮ ਲੋਕਾਂ ਦੇ ਅ, ਦਾ ਇਹਨੂੰ ਬਹੁਤ ਵੱਡਾ ਫਰਕ ਪੈਣਾ ਔਰ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਫਰਕ ਪੈਣਾ।
ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹੁੰਦਾ ਜਲੰਧਰ ਦੇ ਔਰ ਦੁਆਬੇ ਦੇ ਲੋਕਾਂ ਨੂੰ, ਜਿਹੜੇ ਵੰਦੇ ਭਾਰਤ ਟ੍ਰੇਨ ਨੇ ਅੰਮ੍ਰਿਤਸਰ ਤੋਂ ਦਿੱਲੀ ਦੂਸਰੀ ਟ੍ਰੇਨ ਪੰਜਾਬ ਨੂੰ ਮਿਲੀ ਹੈ ਵੰਦੇ ਭਾਰਤ, ਕਿਉਂਕਿ ਇਸ ਟ੍ਰੇਨ ਦੇ ਨਾਲ ਵਪਾਰੀ ਭਾਈਚਾਰੇ ਨੂੰ, ਟੂਰਿਸਟ ਨੂੰ ਬਹੁਤ ਬੈਨੀਫਿਟ ਹੋਏਗਾ, ਕਿਉਂਕਿ ਇਹ ਪਿਛਲੇ ਬਹੁਤ ਸਮੇਂ ਦੀ ਜਿਹੜੀ ਮੰਗ ਸੀ ਇਹ ਪੂਰੀ ਹੋਈ ਹੈ।
ਔਰ ਇਹੋ ਜਿਹੇ ਸਹਿਯੋਗ ਜਿਹੜੇ ਇਹੋ ਜਿਹੇ ਅ, ਜਿਹੜੇ ਲੋਕ ਪੱਖੀ ਲੋਕ ਹੁੰਦੇ ਆ, ਲੰਬੇ ਸਮੇਂ ਤੋਂ ਇਸ ਪ- ਵੰਦੇ ਭਾਰਤ ਭਾਰਤ ਟ੍ਰੇਨ ਦੀ ਜਿਹੜੀ ਆ ਉਹ ਅ, ਮੰਗ ਵੀ ਕੀਤੀ ਜਾ ਰਹੀ, ਇਹਦੀ ਜ਼ਰੂਰਤ ਵੀ ਸੀ। ਕਿਉਂ ਨਹੀਂ ਸ- ਪਤਾ ਲੱਗਿਆ, ਕਿਉਂ ਨਹੀਂ ਸੁਣਿਆ ਗਿਆ?
ਬਾਕੀ ਜਲੰਧਰ ਦੇ ਲੋਕਾਂ ਨੂੰ ਮੈਂ ਆਮ ਆਦਮੀ ਪਾਰਟੀ ਵੱਲੋਂ ਔਰ ਦੁਆਬੇ ਦੇ ਲੋਕਾਂ ਨੂੰ ਮੈਂ ਸ਼ੁਭਕਾਮਨਾ ਦੇਣਾ ਚਾਹੁੰਦਾ, ਕਿਉਂਕਿ ਜਿਹੜੀ ਅੱਜ ਏਡੀ ਵੱਡੀ ਜਿਹੜੀ ਸਾਨੂੰ ਮਿਲੀ ਹੈ, ਕਿਉਂਕਿ ਇਹਦੇ ਵਿੱਚ ਅਗਰ ਜਲੰਧਰ ਤੋਂ ਅਗਰ ਐਮਪੀ ਅੱਜ ਆਮ ਆਦਮੀ ਪਾਰਟੀ ਦਾ, ਤੇ ਅੱਜ ਪਰਮਾਤਮਾ ਵੱਲੋਂ ਇਹੀ ਹੈ ਕਿ ਅੱਜ ਜੇ ਉਹਨਾਂ ਨੂੰ ਇਹ ਮੌਕਾ ਮਿਲਿਆ ਤਾਂ ਅਸੀਂ ਉਹਨਾਂ ਨੂੰ ਨਾਮ ਹੀ ਦੇਵਾਂਗੇ।
ਜਲੰਧਰ ਪੰਜਾਬ ਦਾ ਦਿਲ ਆ ਤੇ ਇਸ ਦੇਸ਼ ਦਾ ਦਿਲ ਆ, ਇੱਥੇ ਕਿਉਂ ਨਹੀਂ ਟ੍ਰੇਨ ਰੁਕਦੀ ਸੀ? ਇੰਨੇ ਸਾਲਾਂ ਦੀ ਕਿਉਂ ਨਹੀਂ ਰੁਕਦੀ ਸੀ? ਹੁਣ ਸਾਡੇ ਮਾਨਯੋਗ ਐਮਪੀ ਸੁਸ਼ੀਲ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਔਰ ਕੋਸ਼ਿਸ਼ ਨੂੰ ਫ- ਬੂਰ ਪਿਆ, ਉਹਦੇ ਲਈ ਅਸੀਂ ਜਿਹੜਾ ਸ- ਧੰਨਵਾਦ ਕਰਦੇ ਹਾਂ ਸੈਂਟਰ ਸਰਕਾਰ ਦਾ ਕਿ ਉਹਨਾਂ ਦੀ ਉਸ ਰਿਕੁਐਸਟ ਨੂੰ ਉਹਨਾਂ ਨੇ ਮੰਨਿਆ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਕ੍ਰੈਡਿਟ ਵਾਰ ਹੁਣ ਛਿੜਦੀ ਹੋਈ ਨਜ਼ਰ ਆ ਰਹੀ ਹੈ?
ਜਿਹਨੂੰ ਬੀਜੇਪੀ ਨੇ ਚਲਾਇਆ ਹੈ, ਆਮ ਆਦਮੀ ਨੇ ਚਲਾਇਆ, ਅੱਜ ਸਾਨੂੰ ਸਾਰਿਆਂ ਨੂੰ ਇੱਕ ਉਹ ਬੁਲੰਦ ਆਵਾਜ਼ ਦੇ ਵਿੱਚ ਕਹਿਣਾ ਚਾਹੀਦਾ ਕਿ ਜਲੰਧਰ ਦੇ ਲੋਕਾਂ ਦਾ ਬੈਨੀਫਿਟ।
ਬੀਜੇਪੀ ਨੇ ਅਲੱਗ ਸਟੇਜ ਲਗਾ ਲਈ, ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਖੜੇ ਨੇ। ਜੇਕਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਾਂ ਫਿਰ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਗਵਰਨਮੈਂਟ ਦੀ ਸਟੇਜ ਹੈ, ਤੇ ਆਮ ਆਦਮੀ ਪਾਰਟੀ ਕਿਉਂ ਨਹੀਂ ਜਾਂਦੀ ਉਸ ਸਟੇਜ ਦੇ ਉੱਤੇ?
ਤੁਸੀਂ ਕਿਹਾ ਨਾ ਸਮੇਂ ਦੀ ਮੰਗ ਸੀ, ਜਿਹੜੀ ਚੀਜ਼ ਹੈ ਹੀ ਸਮੇਂ ਦੀ ਸੀ, ਲੋਕਾਂ ਵਾਸਤੇ ਸੀ, ਫਿਰ ਉਹ ਕ੍ਰੈਡਿਟ ਵਾਰ ਨਹੀਂ ਹੋਣਾ ਚਾਹੀਦਾ। ਅਸੀਂ ਕ੍ਰੈਡਿਟ ਵਾਰ ਲੈ ਹੀ ਨਹੀਂ ਰਹੇ, ਅਸੀਂ ਤੇ ਆਪਣੇ ਕਾਰਜਕਰਤਾ।
ਦਾ ਧੰਨਵਾਦ ਕਰਨਾ ਚਾਹੁੰਦਾ।
ਕ੍ਰੈਡਿਟ ਹਰ ਇੱਕ ਨੇ ਲੈਣਾ ਹੁੰਦਾ ਆਪੋ ਆਪਣਾ, ਔਰ ਇਹਨੂੰ ਅਸੀਂ ਬੀਜੇਪੀ ਦੀ ਸਟੇਜ ਨਹੀਂ ਮੰਨਦੇ, ਕਿਉਂਕਿ ਇਹ ਸੈਂਟਰ ਗੌਰਮੈਂਟ, ਚਾਹੇ ਸਰਕਾਰ ਕੋਈ ਵੀ ਹੋਵੇ, ਜਦੋਂ ਕੰਮ ਸੈਂਟਰ ਗੌਰਮੈਂਟ ਦਾ ਆ ਤੇ ਇਹ ਗੌਰਮੈਂਟ ਦੀ ਰੇਲਵੇ ਦੀ ਉਹ ਸਟੇਜ ਆ ਜਿੱਥੇ ਸਾਰੀਆਂ ਚੇਅਰਸ ਵਗੈਰਾ ਲੱਗੀਆਂ ਹੋਈਆਂ, ਪਰ ਚੇਅਰਸ ਇੰਨੀਆਂ ਘੱਟ ਨੇ ਕਿ ਅਸੀਂ ਆਪਣੇ ਹਜ਼ਾਰਾਂ ਵਰਕਰਸ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਸਾਡਾ ਇਹ ਫਰਜ਼ ਹੈ ਕਿ ਅਸੀਂ ਆਪਣੇ ਵਰਕਰਸ ਦੇ ਵਿੱਚ ਰਹੀਏ।
ਸਾਡੇ ਜੇ ਲੋਕ ਸਭਾ ਦੇ ਵਿੱਚ ਸਾਡੇ ਐਮਪੀ ਨੇ ਜਾ ਕੇ ਆਵਾਜ਼ ਉਠਾਉਂਦੇ ਆ, ਸਾਡੇ ਰਾਜ ਸਭਾ ਦੇ ਮੈਂਬਰ ਹੈ ਜਲੰਧਰ ਤੋਂ ਤਿੰਨ, ਅਗਰ ਉਹ ਆਵਾਜ਼ ਉਠਾਉਂਦੇ ਆ, ਅਸੀਂ ਧੰਨਵਾਦ ਕਰਨ ਲਈ ਖੜੇ ਹਾਂ। ਅਸੀਂ ਧੰਨਵਾਦ ਹੀ ਕਰ ਰਹੇ ਹਾਂ, ਅਸੀਂ ਮੋਦੀ ਦਾ ਧੰਨਵਾਦ ਹੀ ਕਰਦੇ ਹਾਂ, ਅਸੀਂ ਪੰਜਾਬ ਗੌਰਮੈਂਟ ਦਾ ਧੰਨਵਾਦ ਵੀ ਕਰ ਰਹੇ ਹਾਂ ਕਿ ਇਹਨਾਂ ਦੇ ਸਹਿਯੋਗ ਦੇ ਨਾਲ, ਸਾਡੇ ਐਮਪੀ ਦੇ ਸਹਿਯੋਗ ਦੇ ਨਾਲ ਜੋ ਟ੍ਰੇਨ ਮਿਲੀ ਹੈ, ਸਾਡਾ ਥੋੜਾ ਜਿਹਾ ਯੋਗਦਾਨ ਵਿੱਚ ਹੈ। ਅਸੀਂ ਇਹ ਨਹੀਂ ਚਾਹੁੰਦੇ ਕਿ ਉਹ ਇਕੱਲੀ ਸਟੇਜ ਲਗਾਈ ਹੈ, ਉਹ ਅੱਜ ਗੌਰਮੈਂਟ ਦੀ ਸਟੇਜ ਹੈ, ਕਿਉਂਕਿ ਅੱਜ ਪ੍ਰੋਟੋਕਾਲ ਤੌਰ ਤੇ ਐਮਐਲਏ ਵੀ ਸਾਡੀ ਵੀ ਉੱਥੇ ਲੱਗੀ ਹੈ, ਲੇਕਿਨ ਜਿੰਨਾ ਵੀ ਪਾਰਟੀ ਦੇ ਕਹਿਣ ਦੇ ਵਿੱਚ ਸਾਡੇ ਹਜ਼ਾਰਾਂ ਕਾਰਜਕਰਤਾ ਅੱਜ ਆਏ ਹੈ ਕਿ ਆਪਣੇ ਨੇਤਾ ਦਾ ਧੰਨਵਾਦ ਕਰਨ ਦੇ ਲਈ ਕਿ ਜਿਹੜੀ ਇਹ ਟ੍ਰੇਨ ਦਾ ਡਾਲਾ ਵੀ ਜਲੰਧਰ ਔਰ ਦੁਆਬੇ ਦੇ ਲੋਕਾਂ ਨੂੰ ਬੈਨੀਫਿਟ ਮਿਲੇਗਾ।
ਅਸੀਂ ਇਸ ਗੱਲ ਵਾਸਤੇ ਹਮੇਸ਼ਾ ਤਰਜੀਹ ਦਿੰਦੇ ਹਾਂ ਕਿ ਜਿੱਥੇ ਸਾਡਾ ਵਰਕਰ ਖੜ੍ਹਾ ਉੱਥੇ ਅਸੀਂ ਹਾਂ। ਸਾਨੂੰ ਕੁਰਸੀਆਂ ਇੰਨੀਆਂ ਪਿਆਰੀਆਂ ਨਹੀਂ ਹੈਗੀਆਂ, ਸਾਨੂੰ ਲੋਕ ਲੋਕ ਪਿਆਰੇ ਨੇ, ਸਾਨੂੰ ਉਹਨਾਂ ਦਾ ਮਾਨ ਸਨਮਾਨ ਪਿਆਰਾ ਕਿ ਅਸੀਂ ਸਟੇਜਾਂ 'ਤੇ ਬੈਠੇ ਹੋਈਏ, ਕੁਰਸੀਆਂ ਦੇ ਉੱਤੇ ਵਰਕਰ ਸਾਡੇ ਕਿਤੇ ਖੜ੍ਹੇ ਹੋਣ, ਪ੍ਰਧਾਨ ਜ਼ਿਲ੍ਹਾ ਪ੍ਰਧਾਨ ਕਿਤੇ ਹੋਣ, ਲੋਕ ਸਭਾ ਪ੍ਰਧਾਨ ਕਿਤੇ ਹੋਣ, ਇਹ ਠੀਕ ਨਹੀਂ ਹੈ।
ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਸਾਰੇ ਕਾਰਜਕਰਤਾ ਨੂੰ ਲੱਖ ਲੱਖ ਵਧਾਈ।
ਜਿਹਦਾ ਕਰਕੇ ਅਸੀਂ ਆਪਣੇ ਸਾਰੇ ਜਿਹੜੇ ਵਰਕਰਸ ਨੇ, ਸਾਡੇ ਸਾਰੇ ਅਹੁਦੇਦਾਰ ਨੇ, ਅਸੀਂ ਉਹਨਾਂ ਦੇ ਵਿੱਚ ਖੜ੍ਹੇ ਹਾਂ, ਨਾ ਕਿ ਸਾਡੇ ਲਈ ਸਟੇਜਾਂ ਮੈਟਰ ਨਹੀਂ ਕਰਦੀਆਂ, ਕਿਉਂਕਿ ਅਸੀਂ ਜ਼ਮੀਨ ਨਾਲ ਜੁੜੇ ਲੋਕ ਹਾਂ, ਜ਼ਮੀਨ ਦੇ ਲੋਕਾਂ ਦੇ ਨਾਲ ਸਾਡਾ ਵੱਧ ਪਿਆਰ ਹੈ, ਉਹਨਾਂ ਦੇ ਨਾਲ ਹੀ ਅਸੀਂ ਖੁਸ਼ ਹੁੰਦੇ ਹਾਂ।
ਇੱਕ ਗੱਲ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀ ਝਾਕੀ ਜਿਹੜੀ ਹੈਗੀ ਹੈ ਉਹ ਜਿਹੜਾ ਹੈਗਾ ਹੈ ਜਨਵਰੀ ਦੇ ਵਿੱਚ ਜੋ ਚੀਜ਼ਾਂ ਹੁਣ ਮਨਾਈ ਜਾਣੀ, ਕਿਉਂਕਿ ਕਾਫੀ ਛੱਬੀ ਜਨਵਰੀ ਅਭੀ ਆ ਰਹੀ ਹੈ, ਝਾਕੀ ਰੋਕੀ ਗਈ ਹੈ। ਉਸ ਦੇ ਵਿੱਚ ਹੁਣ ਸੁਨੀਲ ਜਾਖੜ ਹੋਰੀ ਇਲਜ਼ਾਮ ਲਗਾ ਰਹੇ ਨੇ ਕਿ ਭਗਵੰਤ ਸਿੰਘ ਮਾਨ ਹੋਰੀ ਅਤੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਹੈ ਉਹ ਝਾਕੀ ਦੇ ਵਿੱਚ ਫੋਟੋ ਲੱਗੀ, ਜਿਸ ਕਾਰਨ ਰਿਜੈਕਟ ਹੋ ਗਿਆ। ਉਹਦੇ ਬਾਅਦ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਜਵਾਬ ਦਿੱਤਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਇਲਜ਼ਾਮ ਨੂੰ ਅਤੇ ਹੁਣ ਕਿਉਂਕਿ ਉਹ ਆ ਵੀ ਰਹੇ ਨੇ, ਕੀ ਜਵਾਬ ਰਹੇਗਾ ਤੁਹਾਡਾ?
ਵੈਸੇ ਅੱਜ ਦਾ ਇਹ ਸਮਾਂ ਨਹੀਂ ਸੀ ਕਿ ਤੁਸੀਂ ਇਹ ਸਵਾਲ ਪੁੱਛਦੇ, ਕਿਉਂਕਿ ਇਹ ਇਹਦੇ ਨਾਲ ਅਸੀਂ ਮਾਨਸਿਕ ਤੌਰ ਤੇ ਵੀ ਬਹੁਤ ਪਰੇਸ਼ਾਨ ਹਾਂ ਔਰ ਦੁਖੀ ਹਾਂ ਇਸ ਗੱਲ ਤੋਂ ਕਿ ਪੰਜਾਬ ਇੱਕ ਸਰਹੱਦੀ ਸੂਬਾ, ਜੇ ਅੱਤਵਾਦ ਆ ਤਾਂ ਸਿਰ ਅਸੀਂ ਦੇਣੇ ਆ, ਜੇ ਆਜ਼ਾਦੀ ਦੀ ਲੜਾਈ ਆ ਤਾਂ ਸਿਰ ਅਸੀਂ ਦੇਣੇ ਆ, ਜੇ ਹੜ੍ਹ ਆਉਣਾ ਆ ਤੇ ਸਿਰ ਅਸੀਂ ਦੇਣੇ ਆ।
मैं बहुत बहुत शुभकामनाएं देना चाहता हूँ जलंधर और दुआबे के जितने भी हमारे लोग होंगे आपके चैनल के माध्यम से सुन रहे हैं, कि ये बहुत ही समय की और डिमांड थी कि हम लोग चाहते थे हम अपने राज्यसभा जो
ਅਸੀਂ ਦੇਸ਼ ਦੀ ਢਾਲ ਬਣ ਕੇ ਖੜ੍ਹੇ ਹੋਈਏ।
पिछले काफ़ी समय से ये ट्रेन नहीं मिल पा रही। हमारे लोकसभा मेंबर और राज्यसभा मेंबर ने साथ देश को जाकर उठाया लोकसभा और राज्यसभा में, और हम ये देखते हैं कि हम लोग सभी कार्यकर्ता अपने नेताओं का धन्यवाद करने के लिए खड़े हैं और जितना भी हम ट्रेन क्योंकि ये ट्रेन के लिए व्यापारी, जितना भी टूरिस्ट है, उनको बहुत बेनिफिट होगा, समय की बचत होगी।
ਜਿੱਥੇ ਵੀ ਕਿਤੇ ਜਿੱਥੇ ਜ਼ਰੂਰਤ ਪਈ, ਅੱਜ ਤੱਕ ਫਾਂਸੀਆਂ ਦੇ ਰੱਸੇ ਚੁੰਮਣੇ ਆ ਤਾਂ ਪੰਜਾਬ ਚੁੰਮੇ, ਸ਼ਹੀਦੀਆਂ ਦੇਣੀਆਂ ਆ ਤੇ ਪੰਜਾਬ ਦੇ ਵੇ ਹਰ ਇੱਕ ਤਬਕੇ ਵਾਸਤੇ ਖੜ੍ਹਾ ਹੋਣਾ ਆ ਤੇ ਪੰਜਾਬ ਖੜ੍ਹਾ ਹੋਵੇ। ਤੇ ਜਿਹੜਾ ਇਹ ਵਿਤਕਰਾ ਚੱਲਿਆ ਇਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਦੇ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਹਰ ਇੱਕ ਤਬਕੇ ਨੂੰ ਬਹੁਤ ਤਕਲੀਫ ਹੈ ਇਸ ਵੇਲੇ।
इसलिए मैं आज आम आदमी पार्टी की तरफ से आम बहुत उनको बहुत बेनिफिट होगा।
ਬਹੁਤ ਦੁਖੀ ਸਮੇਂ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ ਕਿ ਇਹ ਅੱਖੋਂ ਪਰੋਖੇ ਕਰਨ ਵਾਲਾ ਜਿਹੜਾ ਪੰਜਾਬ ਨੂੰ ਅੱਖੇ ਅੱਖੋਂ ਪਰੋਖੇ ਕਰਨ ਵਾਲਾ ਇਹ ਕੋਈ ਚੰਗਾ ਸ਼ੁਭ ਸੰਕੇਤ ਨਹੀਂ ਹੈ ਦੇਸ਼ ਵਾਸਤੇ, ਕਿਉਂਕਿ ਪੰਜਾਬ ਇਸ ਦੇਸ਼ ਦਾ ਮੋਹਰੀ ਸੂਬਾ, ਹਰ ਇੱਕ ਤਰ੍ਹਾਂ ਦੀ ਲੜਾਈ, ਕਿਸੇ ਵੀ ਤਰੀਕੇ ਦੀ ਲੜਾਈ ਲੜਨੀ ਪਈ ਹੈ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ, ਚਾਹੇ ਉਹ ਅੱਤਵਾਦ ਦੇ ਖਿਲਾਫ ਸੀ, ਚਾਹੇ ਉਹ ਹਰੀ ਕ੍ਰਾਂਤੀ ਦੀ ਲੜਾਈ ਸੀ, ਚਾਹੇ ਉਹ ਚਿੱਟੀ ਕ੍ਰਾਂਤੀ ਦੀ ਲੜਾਈ ਸੀ, ਚਾਹੇ ਦੇਸ਼ ਨੂੰ ਭੁੱਖਮਰੀ ਚੋਂ ਕੱਢਣ ਦੀ ਲੜਾਈ ਸੀ, ਹਰ ਇੱਕ ਲੜਾਈ ਦੇ ਵਿੱਚ, ਚਾਹੇ ਉਹ ਬਾਰਡਰਾਂ ਦੇ ਉੱਤੇ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਹਰ ਇੱਕ ਫਰੰਟ ਦੇ ਉੱਤੇ ਖੜਾ ਪੰਜਾਬ ਤੇ ਉਸ ਨੂੰ ਦਿੱਲੀ ਦੇ ਆਜ਼ਾਦੀ ਦੀ ਲੜਾਈ ਦੇ ਵਿੱਚੋਂ ਮਾਈਨਸ ਕਰਨਾ, ਇਦੋਂ ਵੱਡੀ ਦੁੱਖ ਦੀ ਗੱਲ ਹੋਰ ਕੋਈ ਨਹੀਂ।
समय कितना बचेगा, आज के आज के समय लगा लो, आज की डेट में बात करूँ जून की जून में अगर कोई नहीं जा सकता, दिल्ली कोई अर्जेंट काम है, वो वंदे भारत में जाएगा, चार घंटे में दिल्ली पहुंच जाएगा। मेरे पास टिकट है पर मैं नहीं जा रहा, मेरे प्रोग्राम बहुत है, टिकट है मेरे पास आज, पर मैं नहीं जा रहा। क्योंकि हम लोग जब फॉरेन में जाते हैं, किसी और कंट्री में जाते हैं, वहाँ देखते हैं कि कैसा है ट्रेन, कैसे लोगों का कल्चर है।
ਇਸ ਦੇਸ਼ ਦਾ ਫਿਊਚਰ ਚੰਗਾ ਨਹੀਂ ਹੈ ਜੇ ਇਸੇ ਤਰੀਕੇ ਨਾਲ ਚੱਲਦੇ ਗਏ।
अगर हमारे हिंदुस्तान का कल्चर अगर चेंज होगा और ऐसी ट्रेन में अगर हिंदुस्तान को पंजाब को मिलेगी, मुझे लगता है कि बाहर से जो टूरिस्ट आएगा, एन आर I आएगा, वो इस चीज़ का बेनिफिट
ਇਸ ਦੇਸ਼ ਦੇ ਲੋਕਾਂ ਦੀ ਲੋਕਤੰਤਰਿਕ ਜਿਹੜੀ ਸੋਚ ਆ ਉਹਨੂੰ ਢਾਹ ਲੱਗਦੀ ਆ, ਲੋਕਾਂ ਨੂੰ ਦਬਾਇਆ ਜਾ ਰਿਹਾ। ਪੰਜਾਬ ਨੂੰ ਦਬਾਉਣ ਦਾ ਮਤਲਬ ਆ ਇਸ ਦੇਸ਼ ਦੇ ਮਿਨੋਰਟੀ ਤੇ ਹੋਰ ਸਾਰੇ ਲੋਕਾਂ ਨੂੰ ਦਬਾਉਣਾ। ਪੰਜਾਬ ਇੱਕ ਬਾਉਂਸ ਬਾਉਂਸ ਬਾਲ ਆ ਪੰਜਾਬ।
ਬਿਲਕੁਲ।
ਇਹ ਬਾਉਂਸ ਬਾਲ ਆ। ਜਦੋਂ ਕਦੀ ਕਿਸੇ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ ਤੇ ਫਿਰ ਲਹਿਰਾਂ ਵੀ ਇੱਥੋਂ ਹੀ ਉੱਠਦੀਆਂ ਨੇ ਤੇ ਜਿਹੜੀਆਂ ਸਰਗਰਮੀਆਂ ਵੀ ਇੱਥੋਂ ਹੀ ਉੱਠਦੀਆਂ ਨੇ, ਤੇ ਉਹਨਾਂ ਉਹਨਾਂ ਲਹਿਰਾਂ ਨੂੰ, ਉਹਨਾਂ ਸਰਗਰਮੀਆਂ ਨੂੰ ਫਲ ਵੀ ਹੰਡਰਡ ਪਰਸੈਂਟ ਪੈਂਦਾ ਆ।
मैं बहुत बहुत शुभकामना देना चाहता हूँ आम आदमी पार्टी जिला जलंधर और दुआबे की तरफ से।
ਇਸ ਕਰਕੇ ਪੰਜਾਬ ਦੇ ਜਿਹੜੇ ਸਾਡੇ ਹਿਰਦਿਆਂ ਨੂੰ, ਸਾਡੇ ਅੰਦਰ ਜਿਹੜਾ ਜੋਸ਼ ਆ, ਸਾਡੇ ਅੰਦਰ ਦਾ ਜਿਹੜਾ ਇਨਸਾਨ ਆ, ਇਨਸਾਨੀਅਤ ਆ, ਉਹ ਦੇਸ਼ ਦੇ ਵਿੱਚ ਪਹੁੰਚਣੀ ਆ।
आज का जो दिन है, बहुत ही खुशी वाला दिन है, क्योंकि पिछले समय की मांग थी टूरिस्ट इंडस्ट्री के लोग चाहते थे कि ये वन शताब्दी अमृतसर एक शताब्दी में कभी भी ट्रेन इसको पूरा नहीं आता था।
ਔਰ ਸਾਨੂੰ ਇਹ ਨਾ ਕੀਤਾ ਜਾਵੇ, ਇਹਦੇ ਵਾਸਤੇ ਮਜਬੂਰ ਪ੍ਰਵੋਕ ਨਾ ਕੀਤਾ ਜਾਵੇ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਪੰਜਾਬ ਮੋਹਰੇ ਹੋ ਕੇ ਚੱਲ ਪਵੇ ਕਿ ਵੀ ਸਾਡੇ ਇਹ ਜਿਹੜਾ ਪੰਜਾਬ ਨੂੰ ਆਜ਼ਾਦੀ ਦੀ ਲੜਾਈ ਕੌਣ ਨਹੀਂ ਜਾਣਦਾ, ਦੁਨੀਆ 'ਚ ਕੌਣ ਨਹੀਂ ਜਾਣਦਾ ਕਿ ਪੰਜਾਬ ਨੇ ਪਚਾਸੀ ਨੱਬੇ ਪਰਸੈਂਟ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ।
कई बार ट्रेन में टिकट नहीं मिलनी, टूरिस्ट को जरूरत है और मुझे लगता है कि वंदे भारत करने से अब टूरिस्ट की जो कमी ये वाली पूरी होगी और इंडस्ट्री के लोगों को बेनिफिट मिलेगा समय की बचत।
ਤੇ ਉਹਦਾ ਇਹ ਸਿਲਾ ਮੈਂ ਇੱਕ ਮਿੰਟ ਲਈ ਮੰਨ ਲਵਾਂ ਕਿ ਜੀ ਪ੍ਰੋਟੋਕੋਲ ਆ ਕਿ ਰੋਟੇਸ਼ਨ ਦੇ ਵਿੱਚ ਵਾਰੀ ਆਉਂਦੀ ਆ, ਪੰਜਾਬ ਰੋਟੇਸ਼ਨ ਦੇ ਵਿੱਚ ਕਿਉਂ ਆਵੇ? ਜੇ ਤਾਂ ਪੰਜਾਬ ਦਾ ਹਿੱਸਾ ਦੂਸਰੇ ਸਟੇਟਾਂ ਵਾਂਗ ਇੱਕ ਪਰਸੈਂਟ, ਦੋ ਪਰਸੈਂਟ ਜਾਂ ਚਾਰ ਪਰਸੈਂਟ ਜਾਂ ਨਾ ਦੇ ਬਰਾਬਰ ਆਵੇ, ਜਾਂ ਉਹ ਲੋਕ ਜਿਹੜੇ ਅੱਜ ਦੇਸ਼ ਤੇ ਰਾਜ ਕਰਦੇ ਜਿਨ੍ਹਾਂ ਦਾ ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਜ਼ੀਰੋ ਪਰਸੈਂਟ ਦਾ ਵੀ ਹਿੱਸਾ ਹੈ ਨਹੀਂ, ਉਹ ਲੋਕ ਉੱਥੇ ਪੰਜਾਬ ਨੂੰ ਕਿਉਂ ਰੱਖਿਆ ਜਾਵੇ ਰੋਟੇਸ਼ਨ ਦੇ ਵਿੱਚ?
साढ़े पंद्रह लाख लोगों ने चुन के भेजा हमारा लोकसभा का मेंबर। अगर लोगों ने उसको उन पर इतना विश्वास किया तो उनका भी फर्ज बनता कि अपने जलंधर के लिए आवाज़ उठाना।
ਪੰਜਾਬ ਨੇ ਨੱਬੇ ਪਰਸੈਂਟ ਕੁਰਬਾਨੀਆਂ ਕੀਤੀਆਂ, ਪੰਜਾਬ ਨੇ ਨੱਬੇ ਪਰਸੈਂਟ ਦੇਸ਼ ਨੂੰ ਡਿਵੈਲਪ ਕਰਨ ਦੇ ਵਿੱਚ ਹਿੱਸਾ ਪਾਇਆ, ਪੰਜਾਬ ਨੇ ਵੱਧ ਤੋਂ ਵੱਧ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਉੱਥੇ ਆਪਣੇ ਦੇਸ਼ ਦਾ ਝੰਡਾ ਬੁਲੰਦ ਕੀਤਾ, ਫਿਰ ਪੰਜਾਬ ਨੂੰ ਰੋਟੇਸ਼ਨ ਦੇ ਵਿੱਚ ਕਿਉਂ ਪਾਇਆ ਜਾਵੇ?
उन्होंने अपना फर्ज अदा किया, उन्होंने आवाज़ उठाई, उसको यूनियन मिनिस्टर ने पूरा किया। अगर आज वो इससे पहले स्टॉपेज कभी नहीं मिला, बहुत लोगों ने मांग की, मंत्री आए, एम पी आए, पर इस चीज़ की मांग पिछले बहुत समय से चल रही है।
ਪੰਜਾਬ ਹਮੇਸ਼ਾ ਮੋਹਰੀ ਸੂਬਾ ਹੈ, ਮੋਹਰੀ ਸੂਬਾ ਰਹੇਗਾ। ਇਹਨਾਂ ਚਾਲਾਂ ਦੇ ਨਾਲ ਨਾ ਅਸੀਂ ਦੱਬਣ ਵਾਲੇ ਹਾਂ, ਨਾ ਅਸੀਂ ਝੁਕਣ ਵਾਲੇ ਹਾਂ।
अगर आज समय की ये मांग पूरी हुई है, आनी चाहिए। हम सभी मिलकर इसका धन्यवाद करें।
ਉਹ ਸਾਡੇ ਇੱਕ ਕਹਾਵਤ ਆ ਕਿ ਮੰਨੂ ਉਹ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ये यहाँ पर क्रेडिट वार कोई किसी चीज़ का क्रेडिट वार नहीं होना चाहिए, क्योंकि आज लोगों की मांग पूरी हुई है। क्रेडिट वार से क्या आता है, इंडस्ट्री को बेनिफिट मिलेगा, आज व्यापारी को बेनिफिट मिलेगा, आज टूरिस्ट को बेनिफिट मिलेगा।
ਇਹ ਪੰਜਾਬੀਆਂ ਦੀ ਫਿਤਰਤ ਆ। ਇੱਥੇ ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲੈ ਦਬਾਉਣ ਦੀ, ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲੈ, ਇਹ ਸਾਨੂੰ ਤਾਂ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਥਾਪਨਾ ਆ, ਔਰ ਸਾਨੂੰ ਨਾ ਕੋਈ ਜਿਹੜਾ ਸਾਨੂੰ ਆਰਥਿਕ ਤੌਰ ਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਅਸੀਂ ਉਹਦੇ ਨਾਲ ਦੱਬਣਾ, ਨਾ ਸਾਨੂੰ ਮਾਨਸਿਕ ਤੌਰ ਤੇ ਢਾਹ ਲਾਓ, ਅਸੀਂ ਨਾ ਉਹਨਾਂ ਦੱਬਣਾ, ਜਾਂ ਸਾਨੂੰ ਦੁਨੀਆ ਦੇ ਵਿੱਚ ਘੱਟ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਨਾ ਅਸੀਂ ਉਹਦੇ ਨਾਲ ਦੱਬਣਾ।
इसलिए जलंधर का जो नाम है इससे ऊंचा होगा। मेरे कहने का मतलब है कि अगर आज मैं अपनी तरफ से आपको शुभकामना दे रहा हूँ, हम सभी को एक मंच पर आता है, शुभकामना देनी। मेरे पास टिकट है, पर आज प्रॉब्लम जलंधर में बहुत है, इसलिए मैं नहीं जा पा रहा। टिकट मेरे पास है, जरूर जाऊंगा जी। मैं जरूर, मैं सोच रहा हूँ कि जलंधर गया और इसलिए।
ਇਹ ਭੁੱਲ ਜਾਣ ਕਿ ਅਸੀਂ ਕਿਸੇ ਤਰੀਕੇ ਵੀ ਦੱਬਣ ਵਾਲੇ ਆ, ਅਸੀਂ ਤਾਂ ਚੜ੍ਹਦੀ ਕਲਾ 'ਚ ਹਮੇਸ਼ਾ ਹਾਂ, ਹਮੇਸ਼ਾ ਰਹਾਂਗੇ। ਧੰਨਵਾਦ।
ਅੱਛਾ, ਇਹ ਦੋ ਦੂਸਰੀ ਵਾਰੀ ਹੋ ਗਿਆ, ਪਹਿਲੀ ਵਾਰੀ ਨਹੀਂ। ਪਹਿਲੀ ਵਾਰੀ ਵੀ ਪੰਜਾਬ ਨੂੰ ਕਈ ਗੱਲਾਂ ਕਰਕੇ ਜਿਹੜਾ ਹੈਗਾ ਉਹ ਰੈਲੀ ਦੇ ਵਿੱਚ ਜਗ੍ਹਾ ਨਹੀਂ ਮਿਲੀ। ਹੁਣ ਦੁਬਾਰਾ ਵੀ, ਕਿਉਂਕਿ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਹੈਗੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬੜੇ ਵੱਡੇ ਫਤਵੇ ਦੇ ਨਾਲ ਆਈ, ਦੂਸਰੀ ਵਾਰੀ ਹੁਣ ਅਜਿਹਾ ਹੋ ਰਿਹਾ ਹੈ ਕਿ ਸੈਂਟਰ ਵੱਲੋਂ ਕਿਸੇ ਤਰੀਕੇ ਵੱਲੋਂ ਕੋਈ ਕੋਈ ਚਾਲ ਹੈ ਜਾਂ ਫਿਰ ਕੁਝ ਅਜਿਹਾ ਹੋ ਰਿਹਾ ਜਿਸ ਕਾਰਨ ਪੰਜਾਬ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਇਸ ਰੈਲੀ ਦੇ ਵਿੱਚ?
ਡਰ ਮਾਰ ਰਿਹਾ ਸੈਂਟਰ ਗਵਰਨਮੈਂਟ ਨੂੰ, ਪੰਜਾਬ ਦਾ ਡਰ ਸਤਾ ਰਿਹਾ। ਰਾਤ ਨੂੰ ਤਰਬਕ ਤਰਬਕ ਉੱਠਦੇ ਆ ਤਾਂ ਪੰਜਾਬ ਦੇ ਡਰੋਂ ਉੱਠਦੇ ਆ, ਹੋਰ ਤਾਂ ਬਾਕੀਆਂ ਨੂੰ ਤਾਂ ਸਾਰਾ ਕੁਝ ਠੀਕ ਠਾਕ ਕੀਤਾ ਹੀ ਹੋਇਆ ਉਹਨਾਂ ਨੇ, ਪਰ ਉਹਨਾਂ ਨੂੰ ਇੱਕ ਡਰ ਮਾਰਦਾ ਕਿ ਜੇ ਪੰਜਾਬ ਨੂੰ ਹਾਈਲਾਈਟ ਕਰਦੇ ਰਹੇ, ਪੰਜਾਬ ਨੂੰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਲੋਕ ਆ ਉਹ ਦੁਨੀਆ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦੇ ਰਹੇ ਜਾਂ ਦੇਸ਼ ਦੇ ਵਿੱਚ ਇਹਨਾਂ ਨੂੰ ਮੋਹਰੇ ਰੱਖਿਆ ਗਿਆ, ਤੇ ਜੇ ਖਤਰਾ ਕਦੀ ਬਣਨਗੇ ਸਾਡੇ ਵਾਸਤੇ ਤਾਂ ਪੰਜਾਬੀ ਬਣਨਗੇ, ਜਿਹੜੇ ਕਿ ਹੁਣ ਬਣੇ ਹੋਏ ਆ। ਇਸ ਵੇਲੇ ਵੀ ਪੰਜਾਬ ਨੇ ਵੱਡਾ ਫਤਵਾ ਦਿੱਤਾ ਔਰ ਇਸ ਫਤਵੇ ਤੋਂ ਬਾਅਦ ਹੁਣ ਐਮਪੀ ਇਲੈਕਸ਼ਨ ਆਏਗੀ, ਉਹਦੇ 'ਚ ਪਤਾ ਲੱਗ ਜਾਏਗਾ। ਔਰ ਇਹ ਸਾਜ਼ਿਸ਼ਨ ਕੀਤਾ ਜਾ ਰਿਹਾ, ਇਹਦੇ ਵਿੱਚ ਕੋਈ ਗੁਰੇਜ਼ ਨਹੀਂ ਮੈਨੂੰ ਕਹਿਣ ਤੋਂ ਕਿ ਸਾਜ਼ਿਸ਼ਨ ਪੰਜਾਬ ਨੂੰ ਘਟਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜੋ ਸੰਭਵ ਨਹੀਂ ਹੈ।
ਠੀਕ, ਸ਼ੁਕਰੀਆ। ਤਾਂ ਅ, ਲਗਾਤਾਰ ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ, ਜੇਕਰ ਅ, ਇੱਕ ਵਾਰੀ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹ ਦਿਖਾ ਦੇਵੇ ਤਸਵੀਰਾਂ, ਜਿੱਥੇ ਅ, ਇੱਕ ਪਾਸੇ ਬੀਜੇਪੀ ਦੇ ਕਾਫੀ ਵਰਕਰ ਜਿਹੜੇ ਨੇ ਪਹੁੰਚੇ ਹੋਏ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੀ ਕਾਫੀ ਵਰਕਰ ਅ, ਜਿਹੜੇ ਨੇ ਉਹਨਾਂ ਵੱਲੋਂ ਅ, ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਕੱਟ ਕੀਤਾ ਗਿਆ ਹੈ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਵੱਲੋਂ ਜਿਹੜਾ ਹੈ ਉਹ ਅ, ਕੁਝ ਸਮਾਂ ਪਹਿਲਾਂ ਜਿਹੜਾ ਹੈ ਉਹ ਰੇਲ ਮੰਤਰੀ ਨੂੰ ਅ, ਮੰਗ ਪੱਤਰ ਦਿੱਤਾ ਗਿਆ ਸੀਗਾ ਅ, ਕਿ ਜਲੰਧਰ ਦੇ ਵਿੱਚ ਇੱਕ ਸਟਾਪੇਜ ਦਿੱਤਾ ਜਾਵੇ। ਤਾਂ ਕਿਤੇ ਨਾ ਕਿਤੇ ਬੀਜੇਪੀ ਦੇ ਕਾਰਜਕਰਤਾ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵਿੱਚ ਜਿਹੜਾ ਹੈ ਉਹ ਕ੍ਰੈਡਿਟ ਵਾਰ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਲੁਕਿਆ ਨਹੀਂ ਹੈਗਾ ਹੈ, ਕਿਉਂਕਿ ਜੇਕਰ ਮੈਂ ਜਲੰਧਰ ਦੀ ਗੱਲ ਕਰਾਂ ਤਾਂ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਉਨੇ ਬੋਰਡ ਲਗਾਏ ਹੈਗੇ ਨੇ ਅ, ਜਿੰਨੇ ਕਿ ਬੀਜੇਪੀ ਨੇ ਬੋਰਡ ਲਗਾਏ ਹੋਏ ਨੇ, ਜੋ ਕਿ ਅ, ਵੰਦੇ ਭਾਰਤ ਐਕਸਪ੍ਰੈਸ ਜਲੰਧਰ ਸਟਾਪੇਜ ਦੇ ਲਈ ਜਿਹੜਾ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਿਤੇ ਨਾ ਕਿਤੇ ਇੱਕ ਕ੍ਰੈਡਿਟ ਵਾਰ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar cantt.